ਕੋਈ ਇੱਕ ਵੀ ਮੁੱਦੇ ਤੇ ਪੂਰ ਉਤਰਿਆ? ਕੋਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਵਾਲੀ ਤੇ ਪੂਰ ਉਤਰਿਆ? ਜਿਨ੍ਹਾਂ ਜਿਨ੍ਹਾਂ ਮੁੱਦਿਆਂ ਦੇ ਵੋਟਾਂ ਲੱਤੇ, ਨਸ਼ੇ ਵਾਲੇ ਮੁੱਦੇ ਤੇ ਕੋਈ ਪੂਰ ਉਤਰਿਆ? ਜਿਹੜੀਆਂ ਗੱਲਾਂ ਕਰੀਆਂ ਸੀ, ਇੱਕ ਵੀ ਕੋਈ ਦਿਖਾ ਦੇ। ਅੱਜ ਵੀਆਈਪੀ ਕਲਚਰ, ਮੈਨੂੰ ਨਾ ਹੁਣ ਤੈਨੂੰ ਪਤਾ ਹੀ ਆ, ਹੁਣ ਮੈਨੂੰ ਪੁਲਿਸ ਦੂਜੇ ਦਿਨ ਚੱਕ ਕੇ ਲੈ ਜਾਂਦੀ ਹੈ। ਉੱਥੇ ਪ੍ਰਸ਼ਾਸਨ ਗੱਲਾਂ ਕਰਦਾ ਹੁੰਦਾ, ਕਹਿੰਦੇ ਵੀ ਜਿੰਨੀ ਸਾਡੀ ਵੀਆਈਪੀ ਡਿਊਟੀ ਇਹਦੀ ਸਰਕਾਰ ਦੇ ਵਿੱਚ ਪਈ ਆ, ਉਹਨੂੰ ਤਾਂ ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਨਹੀਂ ਪਈ ਡਿਊਟੀ, ਇਹਦੀ ਸਰਕਾਰ ਦੇ ਵਿੱਚ ਪਈ ਆ। ਇੰਨਾ ਵੀਆਈਪੀ ਇਹਨੇ ਕਲਚਰ ਵਧਾਤਾ। ਜਿਹੜੀਆਂ ਗੱਲਾਂ ਕਰਦਾ ਸੀਗਾ, ਬੋਰਡਾਂ ਦੀਆਂ ਅੱਜ ਕੰਧਾਂ ਸਾਰੀਆਂ ਲਿਪੀਆਂ ਪਈਆਂ ਨੇਗੀਆਂ। ਇੱਕ ਵੀ ਕਿਸੇ ਗੱਲ ਤੇ ਪੂਰ ਉਤਰਿਆ ਦਿਖਾ ਦਿਓ। ਜੋ ਪੰਜਾਬ ਦੇ ਨੌਜਵਾਨਾਂ ਤੇ ਤਸ਼ੱਦਦ ਕਰ ਰਿਹਾ, ਪਿਛਲੇ ਸਰਕਾਰਾਂ ਨੇ ਨਹੀਂ ਕੀਤਾ। ਹੁਣ ਮੇਰੇ ਵਰਗਿਆਂ ਦਾ ਕੀ ਕਸੂਰ ਆ? ਮੇਰਾ ਕੀ ਕੰਮ ਸੀਗਾ? ਚੱਲ ਦਿਖਾ ਮੇਰਾ ਕੀ ਕੰਮ। ਮੈਂ ਜਿਹੜਾ ਕੰਮ ਇਹਨਾਂ ਤੋਂ ਨਹੀਂ ਹੋਇਆ, ਮੈਂ ਉਹ ਕੰਮ ਕਰਨ ਲੱਗਿਆ। ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਪੰਜਾਬ ਦੀ ਕਿੱਡੀ ਵੱਡੀ ਸਮੱਸਿਆ ਪ੍ਰਵਾਸ ਤੇ ਨਸ਼ਾ। ਅਸੀਂ ਦੋਨਾਂ ਮੁੱਦਿਆਂ ਤੇ ਲੜ ਰਹੇ ਹਾਂ। ਮੈਂ ਚਾਹੁੰਦਾ ਯਾਰ ਪੰਜਾਬ ਦੇ ਨੌਜਵਾਨਾਂ ਨੂੰ ਕਿਵੇਂ ਜਿਹੜਾ ਕਿ ਉਹਨਾਂ ਨੂੰ ਪੰਜਾਬ ਦੇ ਵਿੱਚ ਰੱਖਿਆ ਜਾਵੇ, ਕਿਵੇਂ ਉਹਨਾਂ ਨੂੰ ਪ੍ਰੇਰਿਤ ਕੀਤਾ ਜਾਵੇ। ਇਹ ਕਹਿੰਦਾ ਵੀ ਇਹ ਸਰਕਾਰ ਕਹਿੰਦੀ ਅਸੀਂ ਜਿਹੜੇ ਜਿਹੜੇ ਪੰਜਾਬ ਨੂੰ ਲੁੱਟਣ ਵਾਲੇ ਠੱਗ ਏਜੰਟ ਉਹਨਾਂ ਦਾ ਸਾਥ ਦੇਵਾਂਗੇ। ਉਹਨਾਂ ਡਟ ਕੇ ਸਾਥ ਦੇ ਰਹੇ ਨੇ, ਉਹਨਾਂ ਦੇ ਉੱਪਰ ਪਰਚੇ ਨਹੀਂ ਹੋ ਰਹੇ, ਮੇਰੇ ਉੱਪਰ ਪਰਚੇ ਕਰ ਰਹੇ ਨੇ। ਇੱਥੋਂ ਪਤਾ ਲੱਗਦਾ ਵੀ ਇਹ ਕਿਹਦੇ ਨਾਲ ਹੈ। ਮੈਂ ਕਰੋੜਾਂ ਰੁਪਇਆ ਲੋਕਾਂ ਦਾ ਵਾਪਸ ਕਰਵਾਤਾ। ਮੈਂ ਬਾਂਹ ਖੜੀ ਕਰਕੇ ਇਹ ਗੱਲ ਕਹਿਣਾ ਹੁੰਦਾ ਵੀ ਕੋਈ 5 ਰੁਪਏ ਸਾਬਤ ਕਰਕੇ ਦਿਖਾਵੇ ਕਿਸੇ ਨੇ bhana sidhu ਲੈਤੇ ਹੁਣ 5 ਰੁਪਏ। ਜੋ ਪਰਮਾਤਮਾ ਨੇ ਸੇਵਾ ਲਾਈ ਆਪਾਂ ਕਰੀ ਜਾਂਦੇ ਆ। ਇਹਨਾਂ ਨੂੰ ਇਹ ਗੱਲਾਂ ਚੁੱਭ ਰਹੀਆਂ ਨੇ, ਸਾਡੇ ਵਰਗੇ ਨੌਜਵਾਨ ਚੁੱਭ ਰਹੇ ਨੇਗੇ। ਮੈਨੂੰ ਇਸ ਦੀ ਚੀਜ਼ ਦੀ ਸਮਝ ਨਹੀਂ ਆਉਂਦੀ ਵੀ ਇੰਨੀ ਗਿਰ ਗਈ ਰਾਜਨੀਤੀ ਯਾਰ। ਜਿਹੜੇ ਕੰਮ ਆਪਾਂ ਕਰਦੇ ਇੱਥੇ, ਹੁਣ ਆਪਣੇ ਘਰੇ ਮੇਲਾ ਲੱਗ ਜਾਂਦਾ, ਠੀਕ ਹੈ, ਰੋਜ਼ ਹੀ ਤੂੰ ਦੇਖ ਲਿਆ ਕਰ, ਬੁੱਧਵਾਰ ਨੂੰ ਨਿਕਲਾ ਰੋਜ਼ ਹੀ ਮੇਲਾ ਲੱਗ ਜਾਂਦਾ। ਜਿਹੜੇ ਕੰਮ ਇਹਨਾਂ ਦੇ ਕੰਮ ਕਰਨ ਵਾਲੇ ਨੂੰ ਮੈਂ ਕੰਮ ਕਰ ਰਿਹਾ। ਇੱਕ ਐਮਐਲਏ ਲਈ ਕਰਨੇ ਕਿੱਡੇ ਕੁ ਵੱਡੇ ਇਹ ਕੰਮ ਨੇਗੇ? ਇੱਕ ਐਮਐਲਏ ਲਈ ਕੰਮ ਇਹ ਕਰਨੇ ਕਿੱਡੀ ਕੁ ਵੱਡੀ ਗੱਲ ਨੇ? ਮੇਰੇ ਕੋਲੇ ਕਿਹੜਾ ਪਾਵਰ ਆ? ਸੰਕਾ ਮੈਨੂੰ ਮੂਹਰੋਂ ਜਿਹੜੇ ਐਮੀਗ੍ਰੇਸ਼ਨ ਵਾਲੇ ਏਜੰਟ ਇਹ ਸਵਾਲ ਕਰਦੇ ਨੇ, ਤੇਰੇ ਕੋਲੇ ਕਿਹੜੀ ਪਾਵਰ ਆ ਵੀ ਦੱਸ। ਮੈਂ ਕਹਿੰਦਾ ਮੇਰੇ ਕੋਲ ਤਾਂ ਧੱਕਾ ਸਟਾਰਟ ਪਾਵਰ ਆ ਭਰਾਵੋ, ਇਸ ਤਾਂ ਧੱਕਾ ਲਾ ਕੇ ਆਹ ਕੰਮ ਕਰਾਈ ਜਾਂਦੇ ਨੇ, ਧਰਨਾ ਲਾਉਂ, ਮੇਰੇ ਕੋਲ ਤਾਂ ਆਹੀ ਕੁਛ ਹੈ ਨਾ। ਇੱਕ ਐਮਐਲਏ ਜੇ ਲੋਕਾਂ ਦੀ ਬੈਠ ਕੇ, ਮੈਂ ਇੱਕ ਦਿਨ ਹੀ ਲੋਕਾਂ ਦੀ ਬੈਠ ਕੇ ਗੱਲ ਸੁਣਦਾ, ਸਵੇਰੇ ਜਦੋਂ ਕੰਮ ਨੂੰ ਜਾਂਦਾ ਹੁੰਦਾ ਉਦੋਂ ਜਾਂਦਾ ਜਾਂਦਾ ਇਹਨਾਂ ਦੇ ਲੋਕਾਂ ਦੀ ਗੱਲ ਸੁਣ ਲੈਂਦਾ। ਜਿਹਨਾਂ ਦੀ ਗੱਲ ਸੁਣ ਕੇ ਮਸਲੇ ਹੱਲ ਕਰੋ ਤਾਂ ਕਿੱਡੀ ਕੁ ਵੱਡੀ ਗੱਲ ਹੈ। ਕਿੰਨੀਆਂ ਵਾਲਾ ਦਾ ਕੁੜੀਆਂ ਦੇ ਅਸੀਂ ਘਰ ਵਸਾਤੇ, ਕਿੰਨੀਆਂ ਕੁੜੀਆਂ ਤੋਰ ਦਿੰਦੇ ਆ, ਇਮੀਗ੍ਰੇਸ਼ਨਾਂ ਤੋਂ ਪੈਸਾ ਦਵਾਈ ਜਾਂਦੇ ਆ, ਜਿਹੜਾ ਲੁੱਟਿਆ ਹੋਇਆ ਲੋਕਾਂ ਦਾ ਪੈਸਾ ਕਰੋੜਾਂ ਰੁਪਇਆ ਵਾਪਸ ਕਰਵਾਤਾ। ਲੋਕਾਂ ਦੇ ਇੰਟਰਵਿਊ ਵੀ ਸਾਹਮਣੇ ਆ ਗਈਆਂ ਹੁਣ ਤਾਂ, ਜਿਹੜੇ ਕਹਿੰਦੇ ਹੁੰਦੇ ਸੀ ਭਾਨੇ ਨੇ ਕੀ ਕੀਤਾ, ਲੋਕ ਕਹਿੰਦੇ ਵੀ ਆਹ ਭਾਨੇ ਨੇ ਆਹ ਸਾਡੇ ਪੈਸੇ ਵਾਪਸ ਕਰਵਾਉਣਾ, ਸਾਡੇ ਨਾਲ bhana ਖੜਾ। ਜਿਹੜੇ ਇਹਨਾਂ ਤੋਂ ਕੰਮ ਹੋਣ ਵਾਲੇ ਨੇ ਉਹ ਆਪਾਂ ਕੰਮ ਕਰ ਰਹੇ ਹਾਂ ਯਾਰ। ਇਹਨਾਂ ਨੂੰ ਫਿਰ ਨਹੀਂ ਇਹ ਗੱਲਾਂ ਹਜਮ ਆ ਰਹੀਆਂ ਯਾਰ। ਬਾਈ ਲੜਾਈ ਪਰਮਿੰਦਰ ਇਹ ਆ, ਇਹ ਗੱਲ ਸਾਡੇ ਪੰਜਾਬ ਦੇ ਲੋਕਾਂ ਨੂੰ ਸਮਝਣੀ ਪੈਣੀ ਆ। ਪੰਜਾਬ ਦੀ ਧਰਤੀ ਇਸ ਟਾਈਮ ਜਮਾਂ ਵਿਹਲੀ ਹੋਈ ਤੁਰੀ ਜਾਂਦੀ ਹੈ। ਪੰਜਾਬ ਦੇ ਜਿਹੜੇ ਮਸਲੇ ਨੇਗੇ, ਪੰਜਾਬ ਦੇ ਉਹ ਮਸਲਿਆਂ ਤੇ ਬੋਲਣ ਇਹਨਾਂ ਕੋਲੇ ਕਿਸੇ ਕੋਲੇ ਜਿੰਨੇ ਵੀ ਜਿਹੜੇ ਹੁਣ ਐਮਐਲਏ ਨੇ ਜਾਂ ਅਗਲੀਆਂ ਵੋਟਾਂ ਦੇ ਵਿੱਚ ਖੜੇ ਹੋਣ ਨੂੰ ਤਿਆਰ ਨੇ, ਕਿਸੇ ਕੋਲੇ ਪੰਜਾਬ ਦੀ ਜਿਹੜੀ ਕੋਈ ਬਿਉਂਤਬਾੜੀ ਨਹੀਂ ਹੈਗੀ। ਸਿਰਫ ਔਰ ਸਿਰਫ ਕੁਰਸੀਆਂ ਪਿੱਛੇ ਭੱਜੇ ਫਿਰਦੇ ਨੇ। ਕੋਈ ਕਿਸੇ ਦੀ ਕੋਈ ਇਹ ਨਹੀਂ ਸੋਚ ਰਿਹਾ ਸੀ ਪੰਜਾਬ ਦੇ ਮਸਲੇ ਕਿਵੇਂ ਹੱਲ ਕਰਨੇ ਆ, ਪੰਜਾਬ ਦੇ ਮਸਲੇ ਹੈ ਕੀ ਨੇਗੇ। ਕੋਈ ਕਰਜ਼ੇ ਦੇ ਜਿਹੜਾ ਪੰਜਾਬ ਦੀ ਪੰਡ ਚੜ੍ਹੀ ਗਿਆ ਉਹ 'ਤੇ ਗੱਲ ਕਰਨ ਨੂੰ ਤਿਆਰ ਨਹੀਂ। ਪੰਜਾਬ ਦਾ ਪਾਣੀ ਖਤਮ ਹੋਈ ਜਾਂਦਾ, ਪੰਜਾਬ ਦੇ ਵਿੱਚ ਕੋਈ ਨੌਜਵਾਨ ਰਹਿਣ ਨੂੰ ਤਿਆਰ ਨਹੀਂ। ਪ੍ਰਵਾਸ ਆ ਜਿਹੜਾ ਉਹ ਸਭ ਤੋਂ ਵੱਡੀ ਸਮੱਸਿਆ ਹੈ। ਨਸ਼ਾ, ਹਰ ਇੱਕ ਨੌਜਵਾਨ ਨਸ਼ੇ ਤੇ ਲੱਗ ਗਏ। ਦਿਖਾਓ ਕਿਹੜੀਆਂ ਪੰਜਾਬ ਦੀਆਂ ਸਮੱਸਿਆਵਾਂ ਨਹੀਂ। ਪੰਜਾਬ ਦੀ ਧਰਤੀ ਤੇ ਕਬਜ਼ਾ ਹੋਰਾਂ ਦਾ ਹੋਈ ਜਾਂਦਾ ਯਾਰ। ਇਹਨਾਂ ਕੋਲੇ ਇਹ ਮੁੱਦੇ ਨਹੀਂ ਹੈਗੇ। ਹੁਣ ਪਿੰਡਾਂ ਦੇ ਵਿੱਚ ਜਾਣਗੇ, ਤੁਸੀਂ ਇਹ ਦੇਖ ਲਿਓ ਪਿੰਡਾਂ ਦੇ ਵਿੱਚ ਕੀ ਕਰਨ ਜਾਣਗੇ।
ਹੁਣ ਫਰਜ਼ ਕਰ ਝਾੜੂ ਵਾਲੇ ਪ੍ਰਚਾਰ ਕਰਨਗੇ, ਹੁਣ ਪੰਜਾਬ ਦਾ ਸੀਐਮ ਹੈ, ਕੋਈ ਮੁੱਦੇ ਦੀ ਗੱਲ ਕਰਦਾ, ਤੀਜੇ ਦਿਨ ਕਿਤੇ ਸੁਖਬੀਰ ਬਾਦਲ ਤੇ ਚੜ੍ਹ ਜਾਂਦਾ, ਕਿਤੇ ਬਿਕਰਮ ਮਜੀਠੀਆ ਚੜ੍ਹ ਜਾਂਦਾ, ਕਿਤੇ ਕਾਂਗਰਸ ਤੇ ਚੜ੍ਹ ਜਾਂਦਾ, ਰਾਜੇ ਵੜਿੰਗ ਤੇ, ਕਿਤੇ ਪ੍ਰਤਾਪ ਬਾਜਵੇ ਤੇ, ਕਿਤੇ ਨਵਜੋਤ sidhu ਤੇ। ਅਸੀਂ ਤਾਂ ਇਸ ਚੀਜ਼ ਨੂੰ ਮੰਨਦੇ ਹਾਂ ਯਾਰ, ਅਸੀਂ ਉਹਨਾਂ ਨੂੰ ਹਰਾਤਾ। ਉਹ ਤਾਂ ਕਿਸੇ ਤੇਰੇ ਉਹਨਾਂ ਦੇ ਵਾਰ-ਵਾਰ ਤੂੰ ਕਿਹੜੀ ਕੰਟਰੋਵਰਸੀ 'ਚ ਪਈ ਜਾਂਦਾ? ਤੂੰ ਮੁੱਦਿਆਂ ਦੀ ਗੱਲ ਕਰ, ਜਿਹੜੇ ਮੁੱਦਿਆਂ ਦੇ ਹੱਲ ਕਰਨ ਵਾਲੇ ਉਹਨਾਂ ਦੀ ਗੱਲ ਕਰ। ਤੂੰ ਲੋਕਾਂ ਨਾਲ ਧਿਆਨ ਦੂਜੇ ਪਾਸੇ ਭੜਕਾਈ ਜਾਂਦਾ। ਮੁੱਦੇ ਹੱਲ ਕਰਨ ਵਾਲੀ ਗੱਲ ਕਰਗਾ, ਜੋ ਮੁੱਦੇ ਨੇ ਪੰਜਾਬ ਦੇ ਉਹਨਾਂ ਤੇ ਆ।